ਆਏ ਕਿਉਂ ਅਸੀਂ ਜਥੇਬੰਦੀ 'ਚ?
ਹਾਂਜੀ, ਹਾਂਜੀ।
ਜਿਹੜਾ ਡੱਲੇਵਾਲ ਸਾਹਿਬ ਹੈ, ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਜੀ, ਬਹੁਤ ਜ਼ਿਆਦਾ ਇਮਾਨਦਾਰ ਆ।
ਹਾਂਜੀ।
ਹੁਣ ਦਿੱਲੀ ਅੰਦੋਲਨ ਲੜ ਕੇ ਆਏ ਆ ਜੀ ਅਸੀਂ, ਬਹੁਤ ਕੁਛ ਆ ਰਿਹਾ ਸੀਗਾ।
ਹਾਂਜੀ।
2 ਕਰੋੜ ਰੁਪਈਆ ਬਾਹਰੋਂ ਆਇਆ ਸੀਗਾ ਜੀ।
ਅੱਛਾ ਜੀ।
ਉਹ ਕਹਿੰਦੇ ਡੱਲੇਵਾਲ ਸਾਹਿਬ ਨੂੰ, ਕਹਿੰਦੇ ਜੀ ਅਸੀਂ ਤੁਹਾਨੂੰ ਦੇਣਾ। ਡੱਲੇਵਾਲ ਸਾਹਿਬ ਕਹਿੰਦਾ ਯਾਰ ਗਲਤ ਹੈ। ਕਹਿੰਦਾ ਕੀ ਗੱਲ ਮਾਨ ਸਾਹਿਬ? ਉਹ ਕਹਿੰਦਾ ਤੁਹਾਡਾ ਇੰਨਾ ਖਰਚਾ ਹੋ ਜਾਂਦਾ, ਕਿਉਂ ਨਹੀਂ ਤੁਸੀਂ ਪੈਸੇ ਲੈਂਦੇ? ਕਹਿੰਦਾ ਨਹੀਂ, ਪੈਸਾ ਨਹੀਂ ਲੈਣਾ।
ਦੇ ਕੌਣ ਰਿਹਾ ਸੀਗਾ 2 ਕਰੋੜ?
ਹੈਂ ਜੀ?
ਕੌਣ ਦੇ ਰਿਹਾ ਸੀ 2 ਕਰੋੜ?
ਬਾਹਰਲੇ ਦੇ ਰਹੇ ਸੀ ਜੀ, NRI ਆ ਜਿਹੜੇ।
ਅੱਛਾ।
ਤੇ ਉਹਨਾਂ ਨੂੰ ਕਿਹਾ, ਕਹਿੰਦਾ ਲਈ ਜਦੋਂ ਤੁਸੀਂ ਪੈਸਾ ਲਾਉਣਾ ਹੈ, ਲਾ ਦਿਓ, ਵਧੀਆ ਥਾਂ ਲੱਗੂਗਾ ਤੁਹਾਡਾ। ਜਿੰਨੇ ਲੰਗਰ ਹੈ ਉਹਨਾਂ ਨੂੰ ਪੁੱਛੋ ਲਈ ਕੀ ਸਮਾਨ ਚਾਹੀਦਾ ਤੁਹਾਨੂੰ, ਉਹਨਾਂ ਨੂੰ ਸਮਾਨ ਦਿਓ, ਪਾਣੀ ਧਾਣੀ ਲਿਆ ਕੇ ਦਿਓ, ਜੋ ਸੰਗਤ ਨੂੰ ਲੋੜ ਆ ਉਹ ਦਿਓ। ਦਿੱਲੀ ਅੰਦੋਲਨ ਅਸੀਂ ਵਧੀਆ ਸ਼ਾਂਤਮਈ ਲੜ ਕੇ ਆਏ ਜੀ 13 ਮਹੀਨੇ, ਤੇ ਗੌਰਮੈਂਟ ਐਵੇਂ ਘਾਟ ਚ ਆਈ ਬੈਠੀ ਹੈ ਵੀ ਐਂ ਕਰ ਦੇਣਗੇ ਜੀ, ਬਾਹ ਕਰ ਦੇਣਗੇ। ਅਸੀਂ ਕਹਿੰਦੇ ਆ ਹਿੱਕ ਥਾਪੜ ਕੇ ਵੀ ਕਿੰਨੇ ਅੰਦੋਲਨ ਲੜੇ ਆ, ਕਿੰਨੇ ਧਰਨੇ ਲਾਏ ਆ, ਕਿਸੇ ਦਾ ਫੁੱਲ ਨਹੀਂ ਤੋੜਿਆ ਜੀ ਅਸੀਂ।
ਇਹ ਜਿਹੜਾ ਫਿਰ 2 ਕਰੋੜ ਉਹ ਆਇਆ ਕਿ ਨਹੀਂ ਆਇਆ?
ਉਹ ਉਹਨਾਂ ਨੇ ਫਿਰ ਪਾਣੀ ਧਾਣੀ ਰਾਹੀਂ ਵੰਡਿਆ ਜੀ ਉਹਨਾਂ ਨੇ, ਆਪਾਂ ਨਹੀਂ ਲਿਆ।
ਅੱਛਾ।
ਤੇ
ਜਿਹੜੇ ਬਾਕੀ ਲੀਡਰ ਨੇ ਉਹਨਾਂ ਲਵੇ ਆਏ?
ਉਹਨਾਂ ਕੋਲੇ ਬਹੁਤ ਕੁਛ ਆਇਆ ਜੀ।
ਕਿੰਨੇ ਕੁ ਆਏ?
ਹੁਣ ਬੂਟਾ ਬੁਰਜ ਆ ਡਕੌਂਦਾ ਦਾ, ਸੂਬਾ ਪ੍ਰਧਾਨ ਹੈ।
ਹਾਂ। ਹਾਂ, ਹਾਂ।
ਸਾਡੇ ਕੋਲੇ ਪਿੰਡ ਹੈ।
ਹਾਂ।
ਅਸੀਂ ਇਕਾਈ ਬਣਾ ਕੇ ਆਏ ਉਹਦੇ ਪਿੰਡ 'ਚ।
ਅੱਛਾ ਜੀ।
ਕਿਉਂ ਬਣੀ? ਉਹਦੀ ਇਮਾਨਦਾਰੀ ਨਹੀਂ। ਕਿਉਂ ਉਹਨਾਂ ਨੇ ਗੱਡੀ ਲੈਤੀ ਉਹਨੇ ਜਾਣ ਸਾਰ।
ਬੂਟਾ ਸਿੰਘ ਬੁਰਜ ਗਿੱਲ ਨੇ?
ਹਾਂ ਜੀ, ਸਾਡੇ
ਫੋਰਚੂਨਰ ਗੱਡੀ ਲਈ ਆ?
ਫੋਰਚੂਨਰ ਗੱਡੀ ਲਈ, ਫਿਰ ਤੋਮਰ ਦੇ ਘਰ ਵਾਲੀ ਤੋਂ ਸ਼ਰਾਬ ਪੀਂਦਾ ਰਿਹਾ ਉਹ।
ਨਹੀਂ, ਗੱਡੀ ਤਾਂ ਘਰੋਂ ਵੀ ਲਈ ਹੋ ਸਕਦੀ ਆ, ਉਹਦੀ ਵੀ ਜ਼ਮੀਨ ਹੈਗੀ ਆ ਬੂਟਾ ਸਿੰਘ ਬੁਰਜ ਗਿੱਲ ਦੀ।
2.5 ਕਿੱਲੇ ਜ਼ਮੀਨ ਹੈ ਜੀ, ਉੱਠ ਗੱਡੀ ਹੁੰਦੀ ਸੀ ਉਹਦੇ ਕੋਲੇ ਪਹਿਲਾਂ ਪਹਿਲਾਂ।
ਅੱਛਾ।
ਹਾਂ ਜੀ, ਤੇ ਹੁਣ ਗੜਾਇ ਬਣਿਆ ਹੋਇਆ। ਤੇ
ਤੁਹਾਡਾ ਕਹਿਣ ਦਾ ਕੀ ਮਤਲਬ ਵੀ ਫੰਡ ਖਾਧਾ?
ਫੰਡ ਹੀ ਖਾਧਾ ਜੀ, ਫਿਰ ਹੋਰ ਕਿੱਥੋਂ ਖਾਧਾ, ਕਿੱਥੋਂ ਆਇਆ? ਹੁਣ ਤੁਸੀਂ ਐਂ ਦੇਖ ਲਓ, ਮੈਂ ਕਹਿੰਦਾ ਉਹ ਤੇਲ ਵੀ ਨਹੀਂ ਪਵਾ ਸਕਦਾ, ਗੱਡੀ ਦਾ ਕੀ ਲੈ ਸਕਦਾ ਇਕੱਲੀ, ਐਡਾ ਬੰਦਾ। ਤੇ ਫਿਰ ਤੁਸੀਂ ਹੁਣ ਪ੍ਰਕਾਟ 'ਚ ਹੀ ਆਇਆ ਵਾ ਨਾ, ਤੇ ਇੱਕ ਆ ਬਲਦੇਵ ਭਾਈ ਰੂਪਾ। ਉਹ ਭਾਈ ਰੂਪੇ ਦੇ ਪਿੰਡ ਚੋਂ ਜਾ ਕੇ ਪੁੱਛ ਲਓ ਵੀ ਕੀ ਸੀ ਉਹਦੇ ਕੋਲੇ। 3 ਕਿੱਲੇ ਬੈਅ ਲੈਤੇ ਜਾ ਕੇ ਇੱਥੋਂ।
ਇਹ ਦਿੱਲੀ ਅੰਦੋਲਨ ਤੋਂ ਬਾਅਦ?
ਹਾਂ, ਥਾਂ ਥਾਂ ਤੇ ਫੰਡ ਇੰਨਾ ਇਕੱਠਾ ਹੁੰਦਾ ਸੀਗਾ ਜੀ, ਕਿਤੇ ਕਿੱਲਿਆਂ ਮਗਰ ਪਾ ਲਏ, ਕਿਤੇ ਕਿਵੇਂ ਪਾ ਲਏ, ਦੇਈ ਜਾਂਦੇ ਸੀ ਲੋਕ, ਆਉਂਦੇ ਵੀ ਸੀਗੇ। ਪਰ ਆ ਜਦੋਂ ਜਾ ਕੇ ਹੋਇਆ ਨਾ, ਬਹੁਤ ਮਾੜਾ ਗੱਲ ਹੋਇਆ ਜੀ। ਬਹੁਤ ਕੁਛ ਇਹਨਾਂ ਨੇ ਕਰਿਆ, ਪਰ ਹੁਣ ਉਹ ਘਰੇ ਬੈਠੇ ਆ, ਘਰੇ ਬੈਠੇ ਤੇ ਲੋਕ ਹੁੱਜਾਂ ਮਾਰਦੇ ਆ।
ਭਾਈ ਰੂਪਾ ਦੇ?
ਆਹ ਬੂਟਾ ਬੁਰਜਾ ਜਿਹੜਾ ਆਇਆ ਨਹੀਂ, ਡਕੌਂਦਾ ਵਾਲਾ ਬੂਟਾ ਬੁਰਜਾ ਜਿਹੜਾ ਆਇਆ ਨਹੀਂ, ਲੋਕ ਹੁੱਜਾਂ ਮਾਰਦੇ ਨੇ, ਤੁਸੀਂ ਪੈਸੇ ਤਾਂ ਸਾਥੋਂ ਲੈ ਲਏ, ਫੰਡ ਇਕੱਠਾ ਕਰ ਲਿਆ ਤੇ ਜਾਂਦੇ ਕਿਉਂ ਨਹੀਂ? ਕਹਿੰਦੇ ਸਾਨੂੰ ਸੱਦਿਆ ਨਹੀਂ ਜੀ। ਦੱਸੋ ਜੀ, ਸੱਦਣ ਨੂੰ ਡੱਲੇਵਾਲ ਸਾਹਿਬ ਦੇ ਮੁੰਡੇ ਦਾ ਵਿਆਹ ਹੈ। ਅੰਦੋਲਨ ਡੱਲੇਵਾਲ ਸਾਹਿਬ ਦਾ ਵੀ ਓਡਾ ਹੀ ਹੈ, ਸੂਬਾ ਪ੍ਰਧਾਨ ਹੀ ਉਹ, ਤੇ ਸੂਬਾ ਪ੍ਰਧਾਨ ਹੀ ਉਹ ਕਿਸਾਨਾਂ ਦਾ ਅੰਦੋਲਨ ਨਹੀਂ ਲੜ ਸਕਦਾ? ਅੰਦੋਲਨ ਤਾਂ ਕਿਸਾਨਾਂ ਦਾ ਹੀ ਹੈ ਨਾ।
ਉਹ ਤਾਂ ਕਹਿੰਦੇ ਅਸੀਂ ਲੜ ਰਹੇ ਹਾਂਗੇ, ਸਾਨੂੰ ਲੱਗਦਾ ਵੀ ਪਹਿਲਾਂ ਪ੍ਰਚਾਰ ਕਰਨਾ ਚਾਹੀਦਾ ਤੇ ਅਸੀਂ ਕਹਿੰਦੇ ਬੀਜੇਪੀ ਦੇ ਆਗੂਆਂ ਦੇ ਘਰ ਘੇਰੀ ਬੈਠੇ ਆਂਗੇ।
ਚੁੱਲ੍ਹੇ ਢਾਉਣ ਦਾ ਕੀ ਫਾਇਦਾ, ਘਰ ਦੇ ਚੁੱਲ੍ਹੇ ਢਾਉਣ ਦਾ ਕੀ ਫਾਇਦਾ? ਲੜਾਈ ਤਾਂ ਸੈਂਟਰ ਨਾਲ ਹੈ।
ਦਿੱਲੀ ਨਾਲ ਲੜਾਈ ਹੈ ਨਾ ਆਪਣੀ, ਦਿੱਲੀ ਪਹੁੰਚੋ।
ਉਹ ਕਹਿੰਦੇ ਤਿਆਰੀ ਕਰਕੇ ਆਵਾਂਗੇ।
ਤਿਆਰੀ ਚੋਣ ਜਾਬਤਾ ਲੱਗ ਜਾਣਾ ਮੂਹਰੇ।
ਤੁਹਾਨੂੰ ਲੱਗਦਾ ਵੀ ਕਿਸਾਨ ਜਥੇਬੰਦੀਆਂ ਅੰਦੋਲਨ ਸ਼ੁਰੂ ਕਰਨ ਥੋੜਾ ਲੇਟ ਹੋ ਗਈਆਂ?
ਥੋੜਾ ਜਿਹਾ ਹਜੇ ਇਦੋਂ ਵੀ ਜ਼ਿਆਦਾ ਲੇਟ ਸੀਗਾ, ਫਿਰ 12 ਕੁ ਦਿਨ ਮੂਹਰੇ ਕਰਿਆ ਸੀਗਾ ਜੀ।
ਅੱਛਾ, ਪਹਿਲਾਂ 26 ਦਾ ਰੱਖਿਆ ਸੀਗਾ।
ਹਾਂ ਜੀ, ਪਹਿਲਾਂ 26 ਦਾ ਸੀਗਾ, ਫਿਰ ਹੁਣ 13 ਦਾ ਕਰ ਲਿਆ ਸੀਗਾ। ਪਰ ਅੰਦੋਲਨ ਲੜਾਂਗੇ ਭਰਾਵੋ।
ਜੇ ਚੋਣ ਜਾਬਤਾ ਲੱਗਦਾ ਫਿਰ ਜਥੇਬੰਦੀ ਦੀ ਕੀ ਪਾਲਿਸੀ ਆ? ਫਿਰ ਇੱਕ ਵਾਰ ਅੰਦੋਲਨ ਨੂੰ ਮੁਲਤਵੀ ਕਰੋਗੇ ਜਾਂ ਜਾਰੀ ਰੱਖੋਗੇ?
ਜਾਰੀ ਰੱਖਾਂਗੇ।
ਐਦਾਂ ਹੀ ਬੈਠੇ ਰਹੋਗੇ?
ਕਿਤੇ ਅਸੀਂ ਤਾਂ ਪ੍ਰਸ਼ਾਦੇ ਬਣਾ ਲੈਂਦੇ ਆ, ਖਾ ਲੈਂਦੇ ਆ, ਵਧੀਆ ਸਾਡੇ ਕੋਲ ਰਾਸ਼ਨ ਹੈ। ਮੈਂ ਕਹਿਣਾ ਸੰਗਤ ਦਾ ਇੰਨਾ ਸੰਯੋਗ ਹੈ, ਸਾਨੂੰ ਪ੍ਰਸ਼ਾਦਾ ਜਦੋਂ ਬਣਾਉਣੇ ਨਾ ਕਹਿੰਦੇ ਯਾਰ ਸਾਨੂੰ ਬੇਸ਼ਰਮੀ ਨਾ ਦਿਓ, ਪ੍ਰਸ਼ਾਦਾ ਅਸੀਂ ਲਿਆਵਾਂਗੇ ਬਹੁਤ ਜ਼ਿਆਦਾ।
ਕੱਲ ਉਗਰਾਹਾਂ ਸਾਹਿਬ ਬੋਲੇ ਨੇ, ਕਹਿੰਦੇ ਜਿਹੜੇ ਕਹਿੰਦੇ ਨੇ ਵੀ ਦਿੱਲੀ ਪਹੁੰਚ ਗਏ, ਦਿੱਲੀ ਪਹੁੰਚ ਗਏ, ਵੀ ਕਿੱਥੇ ਕੁ ਪਹੁੰਚ ਗਏ? ਕਹਿੰਦੇ ਅਸੀਂ ਕੈਪਟਨ ਦੇ ਘਰ ਅੱਗੇ ਬੈਠੇ ਹਾਂ, ਉਹ ਸ਼ੰਭੂ ਦੇ ਬੈਠੇ ਨੇ, 10 ਕਦਮ ਅੱਗੇ ਬੈਠੇ ਨੇ, ਕੀ ਫਰਕ ਹੈ ਕਹਿੰਦੇ?
ਕੈਪਟਨ ਦੇ ਘਰ ਮੂਹਰੇ ਬੈਠਣ ਦਾ ਕੀ ਦੋਲੂਗਾ, ਫਿਰ ਇੱਥੇ ਆਉਣ ਨਾ।
ਕਹਿੰਦੇ ਬੈਠੇ ਤਾਂ ਪੰਜਾਬ 'ਚ ਹੀ ਨੇ।
ਅਸੀਂ ਪੰਜਾਬ 'ਚ ਬੈਠੇ ਹਾਂ, ਅਸੀਂ ਬਾਰਡਰ ਤੇ ਬੈਠੇ ਨਾ, ਜਿੱਥੇ ਗੋਲੀਆਂ ਚੱਲਦੇ ਤੇ ਉੱਥੇ ਕੀ ਚੱਲਦਾ।
ਕਿੰਨੇ ਬੰਦੇ ਆਪਣੇ ਬਲਾਕ 'ਚੋਂ ਆਏ ਹੋਏ ਨੇ?
ਆਪਣੇ ਬਲਾਕ ਦੇ ਵਿੱਚੋਂ 35-36 ਬੰਦੇ ਆ ਜੀ ਹੁਣ।
ਜਿੱਦੇ ਝੜਪ ਹੋਈ ਹੈ 21 ਤਰੀਕ ਨੂੰ ਤੇ 13 ਨੂੰ, ਉਹਦੇ ਕਿੰਨੇ ਸੀਗੇ?
ਉਹਦੇ ਅਸੀਂ 50 ਬੰਦੇ ਸੀਗੇ ਜੀ ਬਲਾਕ ਦੇ।
ਇਹ ਕਿਸਾਨ ਜਥੇਬੰਦੀਆਂ ਇਹ ਬਜਿੱਦ ਕਿਉਂ ਨੇ ਕਿ ਦਿੱਲੀ ਹੀ ਜਾਣਾ, ਇਥੋਂ ਨਹੀਂ ਅੰਦੋਲਨ ਚੱਲ ਸਕਦਾ?
ਇਹ ਆਪਣੇ ਆਗੂਆਂ ਨੂੰ ਪਤਾ ਜੀ, ਪਰ ਸਾਡੀ ਹਿੰਡ ਹੈ ਲੈ ਵੀ ਲੰਘਣਾ ਤਾਂ ਇਸੇ ਪੁਲ ਤੋਂ ਦੀ ਲੰਘਣਾ, ਐ ਨਹੀਂ ਲੈ ਵੀ ਉਧਰ ਦੀ ਆ ਜੀ, ਉਧਰ ਰਸਤੇ ਤੁਰ ਕੇ ਤਾਂ ਕਦੇ ਵਾਸਤੇ ਨਹੀਂ ਜਾਣਾ।
ਤੁਰ ਕੇ ਨਹੀਂ ਜਾਣਾ,
ਤੁਰ ਕੇ ਜਾ ਕੇ ਅਸੀਂ ਬੈਠਾਂਗੇ ਕਾਹਦੇ 'ਚ? ਸਿਆਲ ਦਾ ਮਹੀਨਾ ਹੈ, ਕਾਹਦੇ 'ਚ ਅਸੀਂ ਆਪਦਾ ਰਾਸ਼ਨ ਲਿਜਾਵਾਂਗੇ, ਕਾਹਦੇ 'ਚ ਬਿਸਤਰੇ ਲਿਜਾਵਾਂਗੇ, ਕਿੱਥੇ ਪਵਾਂਗੇ, ਕਿੱਥੇ ਖੜਾਂਗੇ? ਤਾਂ ਸਾਡੇ ਘਰ ਬਣਾਏ ਵੇ ਜੀ।
ਨੈਸ਼ਨਲ ਮੀਡੀਆ ਤਾਂ ਕਹਿੰਦਾ ਵੀ ਇਹ ਮਤਲਬ ਹੁੜਦੁੰਗ ਮਚਾਉਣਗੇ, ਦਿੱਲੀ ਜਾ ਕੇ ਨੁਕਸਾਨ ਕਰਨਗੇ।
ਕਿੰਨੇ ਵਾਰੀ ਕਰਿਆ ਜੀ, ਕਿੰਨੇ ਵਾਰੀ ਧਰਨੇ ਲਾ ਕੇ ਆਏ ਅਸੀਂ, ਸ਼ਾਂਤਮਈ ਧਰਨਾ ਲੜ ਕੇ ਆਏ, ਕਿੰਨੇ ਉਹ ਦੱਸਦੇ ਸਾਨੂੰ ਵੀ ਕਿੰਨੇ ਗੁਰਦੁੰਬ ਮਚਾਏ ਜੀ। ਜੇ ਗੁਰਦੁੰਬ ਮਚਾਉਣ ਵਾਲੇ ਹੁੰਦੇ ਨਾ, ਫਿਰ ਅਸੀਂ ਕੁਛ ਨਾ ਕੁਛ ਹੋਰ ਲੈ ਕੇ ਆਉਂਦੇ, ਪਰ ਅਸੀਂ ਸ਼ਾਂਤਮਈ ਆਏ ਆ, ਸਾਡੇ ਕੋਲ ਕੋਈ ਅਸਲਾ ਨਹੀਂ, ਕੁਛ ਨਹੀਂ, ਸ਼ਾਂਤਮਈ ਅੰਦੋਲਨ ਲੜਨਾ।
ਚਲੋ ਇੱਕ ਗੱਲ ਹੋਰ ਕਰਦੇ ਹਾਂ, ਤੁਹਾਡੇ ਜੋ ਰੋਟੀ ਕੌਣ ਬਣਾਉਂਦਾ ਫਿਰ ਇੱਥੇ?
ਮੈਂ ਵੀਰ ਜੀ।
ਬਾਦਲ ਬਾਦਲ ਬਣਾਉਣੇ ਹੋ ਜਾਂ? ਹਾਂਜੀ, ਥੋੜੇ। ਅੱਛਾ, ਤੁਸੀਂ ਬਣਾ ਲੈਂਦੇ ਹੋ?
ਰੋਟੀ ਵਾਧੂ ਬਣਾ ਲੈਂਦੇ ਜੀ, ਜੇ ਕਹੋ ਹੁਣ ਬਣਾ ਕੇ ਦਿਖਾ ਦਿੰਦੇ ਆ।
ਠੀਕ ਆ।
ਐ ਜੇ ਪ੍ਰਸ਼ਾਦੇ ਬਣਾਵਾਂਗੇ, ਤੁਸੀਂ ਕਹੋ ਯਾਰ ਕਿੱਥੋਂ ਟ੍ਰੇਨ ਕਰੀਏ, 13 ਮਹੀਨੇ ਪਹਿਲਾਂ ਬਣਾਈਆਂ।
ਤੁਸੀਂ ਆਨਲਾਈਨ ਦੇਖ ਰਹੇ ਹੋ, ਬੇਬੇ ਦੇਖ ਰਹੇ ਹੋਣੇ, ਉਹਨੇ ਕਹਿਣਾ ਵੀ ਘਰੇ ਤਾਂ ਬੁੜਾ ਪਾਣੀ ਦਾ ਗਲਾਸ ਨਹੀਂ ਚੱਕਦਾ, ਉਰੇ ਰੋਟੀਆਂ ਬਣਾਈ ਜਾਂਦਾ।
ਬਿਲਕੁਲ, ਕੋਈ ਬੁੜੀ ਨਹੀਂ ਕਹਿੰਦੀ ਕੁਛ ਨਹੀਂ।
ਹਾਂ।
ਅਸੀਂ ਛੋਟੇ ਹੁੰਦੇ ਰੋਟੀ ਆਪਦੀ ਆਪ ਬਣਾ ਕੇ ਖਾਂਦੇ ਰਹੇ।
ਅੱਛਾ ਜੀ।
ਆਪ ਸਬਜ਼ੀ ਬਣਾਉਂਦੇ ਰਹੇ, ਆਪ ਸਾਰਾ ਕੁਝ ਕਰਦੇ ਰਹੇ।
ਇਹ ਜਿੰਨਾ ਤੁਸੀਂ ਰਸੋਈ ਦਾ ਸਮਾਨ ਇਕੱਠਾ ਕਰਕੇ ਲੈ ਕੇ ਆਏ ਹੋ, ਇਹਦਾ ਤਜਰਬਾ ਕਿਵੇਂ ਆਇਆ? ਕਿਹਨੇ ਦੱਸਿਆ ਵੀ ਆਹ ਚੀਜ਼ ਦੀ ਲੋੜ ਹੁੰਦੀ ਆ?
ਵੀਰ ਜੀ, ਸਾਨੂੰ ਪਤਾ ਹੀ ਆ, ਆਪਾਂ ਘਰੇ ਵਰਤਦੇ ਹਾਂ ਡੇਲੀ ਚੀਜ਼ਾਂ।
ਅੱਛਾ, ਇਹ ਜਿੰਨਾ ਉਰੇ ਤੁਸੀਂ ਕੰਮਕਾਰ ਕਰਦੇ ਹੋ ਰਸੋਈ ਦਾ, ਇਹਦੇ ਚੋਂ ਘਰੇ ਕਿੰਨਾ ਕੁ ਕਰਾਉਂਦੇ ਹੋ?
ਹੈ?
ਘਰੇ ਕਿੰਨਾ ਕਰਾਉਂਦੇ ਹੋ?
ਘਰੇ ਨਹੀਂ ਕਰਾਉਂਦੇ।
ਜਾਂ ਹੋਰ ਕਰਦੇ ਹੋ?
ਘਰੇ ਨਹੀਂ।
ਹਾਂ?
ਕਦੇ ਨਹੀਂ ਕਰਿਆ ਘਰੇ ਤਾਂ ਜੀ।
ਅੱਛਾ।
ਇੱਥੇ ਹੀ ਕਰਦੇ।
ਹੁਣ ਜਾ ਕੇ ਜੇ ਲੋੜ ਪੈਗੀ ਕਰੋਗੇ ਘਰੇ?
ਫੇਰ ਤਾਂ ਕਰ ਹੋ ਵੀ ਜਾਊ।
ਹਾਂ, ਕਰਦੇ ਨਹੀਂ।
ਘਰੇ ਪਰਿਵਾਰ ਹੁੰਦਾ ਜੀ ਆਪਣਾ ਜੀ।
ਕਈ ਵਾਰ ਬਿਮਾਰੀ ਹੋ ਜਾਂਦੀ ਆ।
ਹਾਂ, ਉਹ ਤਾਂ ਮਾੜਾ ਮੋਟਾ ਕਰਨਾ ਪੈਂਦਾ ਜੀ।
ਡੱਕਾ ਤਾਂ ਉੱਥੇ ਕਰਨਾ ਪਊ, ਪਰ ਇੱਥੇ ਅਸੀਂ ਆਪਦਾ ਕਰਕੇ ਖਾਣਾ।
ਹਾਂ ਜੀ।
ਇੱਥੇ ਕਰਕੇ ਖਾਣਾ।
ਦੋਸਤੋ, ਇਹ ਨੇ ਬਾਈ ਆਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਦੋਸਤ, ਜਿਨ੍ਹਾਂ ਨਾਲ ਕੁਝ ਗੱਲਬਾਤ ਆਪਾਂ ਨੇ ਕੀਤੀ ਆ, ਕੁਝ ਹਾਸੇ ਠੱਠੇ ਕੀਤੇ ਨੇ, ਕੁਝ ਚਲੋ ਉਹਨਾਂ ਦੇ ਜਥੇਬੰਦੀ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਤਿਆਰੀ ਦੇ ਵਿੱਚ ਨੇ ਤੇ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਅੰਦੋਲਨ ਜੇ ਲੰਮਾ ਖਿੱਚਦਾ ਤਾਂ ਇਹ ਪੂਰੀ ਤਿਆਰੀ ਕਰਕੇ ਆਏ ਨੇ। ਇਹ ਹੁਣ ਸਰਕਾਰਾਂ ਦੇ ਪਾਲੇ ਦੇ ਵਿੱਚ ਗੇਂਦ ਆ ਕਿ ਉਹ ਅੰਦੋਲਨ ਨੂੰ ਕਦੋਂ ਸਮਾਪਤ ਕਰਦੇ ਨੇ। ਧੰਨਵਾਦ।